ਸਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਇੱਕ ਪਰਿਵਾਰ ਵੱਲੋਂ 600 ਪੌਂਡ ਦਾ ਕੇਕ ਬਣਾ ਕੇ ਨਿਰੰਤਰ ਸੇਵਾ ਨਿਭਾਈ ਜਾ ਰਹੀ ਹੈ ਜਿਸ ਦੇ ਚੱਲਦੇ ਇਹ ਸੇਵਾ 50 ਪੌਂਡ ਤੋਂ ਸ਼ੁਰੂ ਹੋ ਕੇ 600 ਪੌਂਡ ਤੱਕ ਪਹੁੰਚ ਗਈ ਹੈ ਤੇ ਸੰਗਤਾਂ ਕੇਕ ਦਾ ਇੰਤਜ਼ਾਰ ਕਰਦੀਆਂ ਰਹਿੰਦੀਆਂ ਨੇ ਇਸ ਮੌਕੇ ਸੇਵਾਦਾਰ ਮਨਪ੍ਰੀਤ ਸਿੰਘ ਮੰਨੂ ਤੇ ਮਨਵੀਰ ਕੌਰ ਨੇ ਦੱਸਿਆ ਕਿ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ 600 ਪੌਂਡ ਦਾ ਕੇਕ ਸੰਗਤਾਂ ਲਈ ਤਿਆਰ ਕੀਤਾ ਗਿਆ ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਸਾ ਸੰਗਤ ਨੂੰ ਲੱਖ ਹਉਦਾ ਇਹ ਕੀ ਪ੍ਰਾਲਾ ਕੀਤਾ ਇਹਨਾਂ ਦੇ ਵਰਸਾ ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਜੀ ਪ੍ਰਾਲਾ ਕੀਤਾ ਗਿਆ ਜੀ ਜੋ ਕਿ 26 ਜਨਵਰੀ ਵਾਲੇ ਦਿਨ ਤਨਤਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਤੇ ਕੇਕ ਰਾਤੀ 12 ਵੇ ਜਾ ਕੇ ਸ਼ੀਦਾਂ ਸਾਹਿਬ ਘਟਿਆ ਜਾਂਦਾ ਜੀ ਇਸ ਦੀ ਸ਼ੁਰੂਆਤ ਕਿਦਾਂ ਕੀਤੀ ਗਈ ਸੀ ਇਸ ਦੀ ਸ਼ੁਰੂਆਤ ਜੀ ਪੰਜਾਬ ਪੌਂਡ ਤੋਂ ਕੀਤੀ ਗਈ ਸੀ ਜੋ ਕਿ ਅੱਜ 600 ਪੌਂਡ ਤੱਕ ਪਹੁੰਚ ਗਿਆ ਜੀ ਹਰ ਸਾਲ ਦੀ ਤਰ੍ਹਾਂ ਥੋੜਾ ਥੋੜਾ ਵਧਾਈ ਜਾ ਰਹੇ ਆ ਜੀ ਕੇਕ ਅੱਜ ਆਸपास 600 ਪੌਂਡ ਤੇ ਪਹੁੰਚ ਗਿਆ ਜੀ ਇਸ ਕੇਕ ਨੂੰ ਵੇਖਣ ਵਾਸਤੇ ਕਿਦੇ ਵਿਦੇਸ਼ਾਂ ਤੋਂ ਇਸ ਕੇਕ ਨੂੰ ਇਸ ਕੇਕ ਨੂੰ ਦੇਖਣ ਵਾਸਤੇ ਬੜੇ ਦੂਰ ਦੂਰੋਂ ਮੇਰੇ ਵੀਰ ਭੈਣ ਭਰਾ ਆ ਜਿੰਦੇ ਜੋ ਕਿ ਮੇਰੇ ਇਕੱਲੇ ਦਾ ਕੰਮ ਨਹੀਂ ਹੈ ਮੇਰੇ ਸਾਰੇ ਦੇ ਸਹਿਯੋਗ ਨਾਲ ਆ ਰਿਹਾ ਹੈ ਭੈਣ ਭਰਾਵਾਂ ਦੇ ਸਹਿਯੋਗ ਨਾਲ ਸੰਗਤ ਦੇ ਸਹਿਯੋਗ ਨਾਲ ਕੰਮ ਕੀਤਾ ਜਾ ਰਿਹਾ ਜੀ ਹੈ ਇਹ ਰਾਤੀ 12 ਵਜੇ ਟਰਾਲੀ ਤੇ ਕੇਕ ਲੈ ਕੇ ਜਾਇਆ ਜਾਂਦਾ ਜੀ ਜੋ ਕਿ ਇੱਥੇ ਸਿੱਧਾ ਸਾਹਿਬ ਕਟਾ ਜਾਂਦਾ ਜੀ ਕਿ ਤੇ ਇਸ ਨੂੰ ਇਹ ਨਾਮ ਹੀ ਕੋਈ ਦਿੱਤਾ ਗਿਆ ਕਿ ਸਾਨੂੰ ਟਰਾਲੀ ਟਰਾਲੀ ਵਾਲਾ ਕੀ ਕਹਿੰਦੇ ਆ ਜੀ ਇਹ ਨਗਰ ਦੇ ਕਿਰਤਨ ਦੇ ਵਿੱਚ ਇੱਕ ਰੂਪ ਦਿੱਤਾ ਗਿਆ ਹੈ ਹਾਂ ਜੀ ਆ ਠੀਕ ਹੋੜੇ ਊਂਠ ਦੇ ਗਤਕਾ ਪਾਰਟੀ ਦੇ ਰੂਪ ਵਿੱਚ ਕੇਕ ਲੈ ਕੇ ਜਾਇਆ ਜਾਂਦਾ ਜੀ ਹੈ ਕਿੰਨੇ ਵਜੇ ਕੱਟਿਆ ਰਾਤੀ 12 ਵਜੇ ਕੱਟਿਆ ਜਾਂਦਾ ਜੀ ਕੇਕ ਬੱਚੇ ਵੀ ਬਹੁਤ ਨੇ ਸਾਰੇ ਹਾਂ ਜੀ ਅੱਜ ਤੁਸੀਂ ਦੇਖ ਹੀ ਰਹੇ ਹੋ ਜੀ ਕਿੰਨਾ ਸ਼ਾਹ ਜੀ ਲੋਕਾਂ ਦੇ ਬੜੇ ਦੂਰ ਉਧਰੋਂ ਲੋਕੀ ਫੋਨ ਕਰ ਰਹੇ ਕਿੰਨੇ ਵਜੇ ਜਾਣਾ ਕਿੰਨੇ ਵਜੇ ਲਾਣਾ ਬਸ ਤਿਆਰੀ ਹੋ ਰਹੀ ਹੈ ਜੀ ਕਿੰਨਾ ਸਮਾਂ ਲੱਗਦਾ ਇਹਨੂੰ ਬਣਾਉਣ ਦੇ ਜੀ ਕਿੰਨੇ ਕਰੀ ਤਕਰੀਬਨ 3-4 ਦਿਨ ਲੱਗ ਜਾਂਦੇ ਆ ਜੋ ਕਿ ਅੱਜ ਇੱਥੇ ਆ ਕੇ 7-8 ਘੰਟੇ ਘੰਟੇ ਲੱਗ ਜਾਂਦੇ ਕੇਕ ਅਸੈਂਬਲ ਹੋਣ ਵਾਸਤੇ ਜੀ ਕਿੰਨੇ ਕਰੀ ਬਿਲਕੁਲ ਹੁੰਦੇ ਨੇ ਇਹ 5-6 ਕਾਰੀਗਰ ਬਣਾਉਂਦੇ ਆ ਜੀ ਕੇਕ ਹਰ ਸਾਲ ਦੀ ਤਰ੍ਹਾਂ ਸੇਵਨ ਭਾਈ ਹਾਂ ਜੀ ਹਾਂ ਜੀ ਹਰ ਸਾਲ ਦੀ ਮੇਰਾ ਨਾਮ ਮਨਵੀਰ ਕੌਰ ਹੈ ਅੱਜ ਕੀ ਕਹਿਣਾ ਚੁਣ ਕਿ ਸੇਵਾ ਨਿਭਾਈ ਜਾਂਦੀ ਤਨਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਕੇਕ ਦੀ ਸੇਵਾ ਨਿਭਾਈ ਜਾਂਦੀ ਹੈ ਇਹ ਕੇਕ ਦੀ ਸੇਵਾ 10 ਸਾਲ ਪਹਿਲੇ ਸ਼ੁਰੂ ਕੀਤੀ ਗਈ ਸੀ ਪਹਿਲੇ 50 ਪਾਉਂਡ ਦਾ ਕੇਕ ਬਣਾਇਆ ਗਿਆ ਸੀ ਹੁਣ ਇਹ ਕੇਕ ਬਣਾਉਂਦੇ ਬਣਾਉਂਦੇ 600 ਪਾਉਂਡ ਤੱਕ ਪਹੁੰਚ ਚੁੱਕਾ ਹੈ ਕਿੱਦਾਂ ਮਦਰਸ ਆਈਡੀਆ ਆਇਆ ਕੇਕ ਦਾ ਜਿਸ ਤਰ੍ਹਾਂ 50 ਪਾਉਂਡ ਦਾ ਕੇਕ ਬਣਾਇਆ ਗਿਆ ਫਿਰ ਹੌਲੀ ਹੌਲੀ ਕੇਕ ਦੀ ਕੇਕ ਦਾ ਸਾਈਜ਼ ਵੱਡਾ ਕੀਤਾ ਗਿਆ ਇਨੂੰ 600 ਪਾਉਂਡ ਤੱਕ ਲਿਜਾਇਆ ਗਿਆ ਹਰ ਸਾਲ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਕੁਝ ਨਵਾਂ ਕਰਨਾ ਹੈ ਕੁਝ ਇਸ ਤੋਂ ਵੱਡਾ ਕਰਨਾ ਹੈ ਸਾਈਜ਼ ਫਿਰ ਇਸ ਤਰ੍ਹਾਂ ਕਰਦੇ ਕਰਦੇ 600 ਪਾਉਂਡ ਦਾ ਕੇਕ ਬਣਾਇਆ ਗਿਆ ਕਿੰਨਾ ਸਮਾਂ ਇਹਨੂੰ ਲੱਗਦਾ ਕੇਕ ਬਣਾਉਣ ਕਿੰਨੇ ਕਾਰੀਗਰ ਲੱਗਦੇ ਤਿੰਨ ਤੋਂ ਚਾਰ ਦਿਨ ਦੀ ਤਿਆਰੀ ਪਹਿਲੇ ਕੀਤੀ ਜਾਂਦੀ ਹੈ ਕੇਕ ਨੂੰ ਬਣਾਉਣ ਦੀ ਫਿਰ ਚਾਰ ਤੋਂ ਪੰਜ ਕਾਰੀਗਰ ਲੱਗਦੇ ਆ ਔਰ ਇਸਨੂੰ ਨਵੇੜੇ ਚਾਹਦੇ ਵੱਡੇ ਕੇਕ ਨੂੰ ਨਾਮ ਵੀ ਦਿੱਤਾ ਗਿਆ ਹੁਣ ਟਰਾਲੀ ਵਾਲਾ ਕੇਕ ਨਾਮ ਦਿੱਤਾ ਗਿਆ ਇਸਨੂੰ ਲੋਕ ਉੱਥੇ ਵੀ ਸਬਰ ਨਾਲ ਇੰਤਜ਼ਾਰ ਕਰਦੇ ਕਿ ਟਰਾਲੀ ਵਾਲਾ ਕੇਕ ਆਏਗਾ ਤੇ ਉਹ ਸੀ ਖਾਣਾ ਇਹ ਕਿ ਵਿਦੇਸ਼ਾਂ ਤੋਂ ਵੀ ਰਿਸੇ ਦਾ ਡੇ ਆਇਆ ਤੇ 26 ਤਰੀਕ ਨੂੰ ਹਾਂਜੀ ਬਿਲਕੁਲ ਵਿਦੇਸ਼ਾਂ ਤੋਂ ਆਏ ਕੁਝ ਵੀ ਸਾਡੇ ਆਏ ਕੋਈ ਨਿਊਜ਼ੀਲੈਂਡ ਤੋਂ ਆਇਆ ਕੋਈ ਕੈਨੇਡਾ ਤੋਂ ਆਇਆ ਹਰ ਸਾਲ ਕੇਕ ਦੀ ਸੇਵਾ ਨਿਭਾਣ ਦੇ ਲਈ ਉਹ ਪਹੁੰਚਦੇ ਆ ਕੇ ਕਿਤੇ ਨਗਰ ਜਿਹੜਾ ਨਗਰ ਕਿਸ ਤਰ੍ਹਾਂ ਕੋ ਰੂਟ ਦਿੱਤਾ ਜਾਂਦਾ ਹਾਥੀ ਕੋੜਿਆਂ ਦੇ ਨਾਲ ਹਾਥੀ ਕੋੜਿਆਂ ਔਰ ਊਂਟ ਦੇ ਨਾਲ ਕੇਕ ਨੂੰ ਲਜਾਇਆ ਜਾਂਦਾ ਪਹਿਲੇ ਗਤਕਾ ਖੇਡਿਆ ਖੇਡਿਆ ਜਾਂਦਾ ਪੇ ਸਾਰੀ ਸੰਗਤ ਮਿਲ ਕੇ ਟਰਾਲੀ ਦੇ ਉੱਤੇ ਕੇਕ ਨੂੰ ਲੈ ਕੇ ਜਾਂਦੀ ਹੈ ਔਰ ਬਹੁਤ ਹੀ ਉਤਸ਼ਾਹ ਨਾਲ ਸਾਰੀ ਸੰਗਤ ਕੇਕ ਲੈ ਕੇ ਜਾਂਦੀ ਹੈ ਬਹੁਤ ਕਰਮਵਾਲੇ ਦੇਖੋ ਬਾਬਾ ਜੀ ਆਪਣੀ ਸੇਵਾ ਆਪ ਹੀ ਕਰਵਾਉਣ ਵਾਲੇ ਹੈ ਬਾਬਾ ਜੀ ਦੀ ਕਿਰਪਾ ਦੇ ਨਾਲ ਸੇਵਾ ਨਿਭਾਈ ਜਾਂਦੀ ਹੈ